ਚਲੋ ਜੀ, ਅੱਜ ਆਪਾਂ ਗੱਲ ਕਰਦੇ ਹਾਂ ਜੋ ਤੁਹਾਡੀ ਟੈਂਥ ਬੇਸਿਸ ਤੇ ਆਈਬੀ ਇੰਟੈਲੀਜੈਂਸ ਬਿਊਰੋ ਦੀਆਂ Security Assistant ਜਾਂ ਐਗਜ਼ੈਕਟਿਵ ਦੀਆਂ ਪੋਸਟਾਂ ਆਈਆਂ ਨੇ, ਉਹਨਾਂ ਦੇ ਬਾਰੇ ਜਾਣਕਾਰੀ ਲੈਂਦੇ ਆ। ਤੇ ਐਕਚੁਅਲੀ ਇਹਨਾਂ ਇਹ ਮੇਰੇ ਧਿਆਨ 'ਚ ਨਹੀਂ ਸੀ, ਤੁਹਾਡੇ ਚੋਂ ਹੀ ਕਿਸੇ ਬੱਚੇ ਨੇ ਮੈਨੂੰ ਇਹਦੇ ਰਿਗਾਰਡਿੰਗ ਮੈਸੇਜ ਡ੍ਰੌਪ ਕੀਤਾ ਸੀ ਕਿ ਸਰ, ਇਹਦੇ ਬਾਰੇ ਜਾਣਕਾਰੀ ਪਾ ਦਿਓ ਤੁਸੀਂ, ਠੀਕ ਹੈ? ਤੇ ਉਸੇ ਤੋਂ ਮੈਂ ਵੀਡੀਓ ਬਣਾਈ ਸੀ ਤੇ ਹੁਣ ਤੁਹਾਡੇ ਕਾਫੀ ਸਵਾਲ ਹੈ ਜਿਹੜੇ ਇਹਦੇ ਰਿਗਾਰਡਿੰਗ ਆ ਰਹੇ ਨੇ, ਤਾਂ ਆਪਾਂ ਹੁਣ ਪੂਰਾ ਕਲੈਰੀਫਾਈ ਕਰ ਲੈਂਦੇ ਹਾਂ ਵੀ ਕੀ ਕੀ, ਕਿਵੇਂ ਕੀ ਕੀ ਪੋਸਟ ਆਈ ਹੈ, ਕਿੱਥੇ ਕਿੱਥੇ ਆਈ ਹੈਗੀ, ਕੀ ਸਿਲੇਬਸ ਰਹੂਗਾ, ਕੀ ਐਗਜ਼ਾਮ ਪੈਟਰਨ ਰਹੂਗਾ, ਕਿਵੇਂ ਕਿਵੇਂ ਤੁਸੀਂ ਇਹਨੂੰ ਟੈਕਲ ਕਰ ਸਕਦੇ ਹੋ, ਠੀਕ ਹੈ? ਤੇ ਦੂਸਰੀ ਚੀਜ਼, ਜਿਹੜਾ ਸਿਕਿਉਰਿਟੀ ਐਗਜ਼ੈਕਟਿਵ ਹੋ ਗਿਆ, ਅਸਿਸਟੈਂਟ ਦੀ ਜਿਹੜੀ ਪੋਸਟ ਹੁੰਦੀ ਹੈ, ਇਹ ਤੁਹਾਡੇ ਸਿਕਿਉਰਿਟੀ ਸਰਵੇਲੈਂਸ ਦੇ ਨਾਲ ਹੀ ਰਿਲੇਟਡ ਹੁੰਦੀ ਹੈ। ਇੰਟੈਲੀਜੈਂਸ ਬਿਊਰੋ ਹੈ ਜਿਹੜਾ ਆਈਬੀ, ਉਹ ਇੱਕ ਤੁਹਾਡੀ ਖੂਫੀਆ ਏਜੰਸੀ ਹੈ ਇੰਡੀਆ ਦੀ, ਜੋ ਕਿ ਸੀਆਈਡੀ ਵਗੈਰਾ ਵਾਲੇ ਸਾਰੇ ਕੰਮ ਜੇ ਕਰਦੀ ਹੈ। ਇਹਦੇ ਵਿੱਚ ਤੁਸੀਂ ਜਾਓਗੇ Security Assistant ਦੇ ਵਿੱਚ, ਤੁਸੀਂ ਸਰਵੇਲੈਂਸ ਤੋਂ ਲੈ ਕੇ ਜਾਣਕਾਰੀ ਇਕੱਠੀ ਕਰਨੀ, ਇਹ ਤੁਹਾਡੇ ਮੇਨ ਕੰਮ ਬਣੇ ਰਹਿਣਗੇ, ਠੀਕ ਹੈ? ਟੈਂਥ ਬੇਸਡ ਆਈ ਹੈ, ਤਾਂ ਇਹ ਵੱਡੀ ਚੀਜ਼ ਇੰਟਰਸਟਿੰਗ ਲੱਗ ਰਹੀ ਹੈ ਬੱਚਿਆਂ ਨੂੰ, ਇਹਦੀ ਆਪਾਂ ਜਾਣਕਾਰੀ ਪੂਰੀ ਲੈ ਲੈਂਦੇ ਹਾਂ। ਇਹ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡਾ ਮਿਲਿਆ ਹੈਗਾ, ਜਿਹਦੇ ਬਾਰੇ ਕਿਹਾ ਜਾਂਦਾ ਹੈ, ਜਿਹਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੋਈ ਹੈ, ਇਸੇ ਤੋਂ ਹੀ ਅੱਗੇ ਡਰਾਈਵ ਹੋਈ ਹੈ ਇਹ ਪੋਸਟ। ਬਾਕੀ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ M H A, Ministry of Home Affairs, ਉਹਦੇ ਵਿੱਚ ਮੈਂ ਵੈਕੈਂਸੀਜ਼ ਦੇਖਿਆ, ਹਜੇ ਤੱਕ ਕੋਈ ਨੋਟੀਫਿਕੇਸ਼ਨ ਵਗੈਰਾ ਆਇਆ ਨਹੀਂ, ਬਟ ਇਹ ਆਇਆ ਹੋਇਆ ਹੈਗਾ, ਠੀਕ ਹੈ? ਇਹ ਆਖ ਰਹੇ ਨੇ, ਕਹਿੰਦਾ ਜੀ ਇੰਟੈਲੀਜੈਂਸ ਬਿਊਰੋ ਤੁਹਾਡਾ, Ministry of Home Affairs, Government of India, Security Assistant Executive Examination twenty twenty-five। ਕੀ ਕੁਛ ਇਹਦੇ ਵਿੱਚ ਹੋਊਗਾ? ਹੁਣ ਇਹਦੇ ਵਿੱਚ ਜਿਹੜਾ ਇਹਨਾਂ ਨੇ ਆ ਕੈਟੇਗਰਾਈਜੇਸ਼ਨ ਕੀਤੀ ਹੋਈ ਹੈ ਨਾ, ਅਨਰਿਜ਼ਰਵ, O B C, S C, B C, E W S, ਇਹ ਸਾਰਾ ਦੱਸਿਆ ਵੀ ਕਿੱਥੇ ਕਿੱਥੇ ਕਿੰਨੀਆਂ ਪੋਸਟਾਂ ਆਈਆਂ ਨੇ। ਆਪਣੇ ਕੰਮ ਦੀ ਜਿਹੜੀ ਚੀਜ਼ ਇਹਦੇ ਵਿੱਚ ਆ ਜੂਗੀ, ਜੇ ਤਾਂ ਤੁਸੀਂ ਯਾਰ ਓਪਨ ਹੋ ਗਏ, ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਇੱਕੋ ਚੀਜ਼ ਤੇ ਨਾ ਫੜ ਕੇ ਰੱਖੋ। ਜੋ ਤਾਂ ਮੈਂ ਪੋਸਟਾਂ ਪਾਉਣਾ ਹੁੰਦਾ ਤਾਂ ਪੋਸਟਾਂ ਦੇ ਵਿੱਚ ਜ਼ਿਆਦਾਤਰ ਆਖਦੇ ਹੁੰਦੇ ਨੇ ਪੰਜਾਬ ਦੀ ਨਹੀਂ ਹੈਗੀ ਜੀ, ਪੰਜਾਬ ਦਾ ਦੱਸੋ, ਪੰਜਾਬ ਦਾ ਦੱਸੋ। ਪੰਜਾਬ 'ਚ ਰਹਿ ਕੇ ਕੀ ਕਰਨਾ ਤੁਸੀਂ? ਜੇ ਤੁਹਾਨੂੰ ਸੱਤਰ ਅੱਸੀ ਹਜ਼ਾਰ ਬਾਹਰ ਦਾ ਮਿਲ ਰਿਹਾ, ਜਾਓ ਯਾਰ ਬਾਹਰ, ਸਿੱਖੋ ਚੀਜ਼ਾਂ। ਪੰਜਾਬ 'ਚ ਕੀ ਕਰੋਗੇ ਰਹਿ ਕੇ? ਸੈਂਟਰ ਦੀਆਂ ਪੋਸਟਾਂ ਨੇ, ਪ੍ਰਮੋਸ਼ਨਸ ਬੜੀਆਂ ਹੁੰਦੀਆਂ ਹੁੰਦੀਆਂ ਨੇ, ਮਾੜਾ ਮਾਈਂਡ ਓਪਨ ਕਰੋ ਇਹਨਾਂ ਚੀਜ਼ਾਂ ਨੂੰ ਲੈ ਕੇ, ਠੀਕ ਹੈ? ਹੁਣ ਇਹਦੇ ਵਿੱਚ ਜੇ ਪੰਜਾਬ ਦੀ ਵੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੀ ਵੀ ਇੱਥੇ ਪਾਈ ਹੋਈ ਹੈ ਅੰਮ੍ਰਿਤਸਰ ਪੋਸਟ, ਇੱਥੇ ਅੰਮ੍ਰਿਤਸਰ ਪਾਈ ਹੋਈ ਹੈ ਪੰਜਾਬੀ। ਇਹਦੇ ਵਿੱਚ ਵੀ ਤੁਹਾਡੀਆਂ ਬਿਆਲੀ ਪੋਸਟਾਂ ਅਨਰਿਜ਼ਰਵ ਦੇ ਲਈ ਨੇ, ਅੱਠ ਇੱਥੇ ਨੇ, ਟੋਟਲ ਤੁਹਾਨੂੰ ਚੁਹੱਤਰ ਪੋਸਟਾਂ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਣਗੀਆਂ, ਠੀਕ ਹੈ? ਹੋਰ ਤੁਸੀਂ ਹੁਣ ਅੱਗੇ ਸਿਟੀ ਦੀ ਗੱਲ ਕਰਨੀ ਹੈ ਪੰਜਾਬ ਦੀ, ਇਹਦੇ ਵਿੱਚ ਤੁਹਾਨੂੰ ਮਿਲ ਜੂਗੀ ਇੱਥੇ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਹਿੰਦੀ ਅਤੇ ਪੰਜਾਬੀ ਕਹਿੰਦਾ ਤੁਹਾਨੂੰ ਆਉਣੀ ਚਾਹੀਦੀ ਹੈਗੀ। ਇਹ ਲੋਕਲ ਲੈਂਗੁਏਜਸ ਦੀ ਡਿਮਾਂਡ ਕਰ ਰਹੇ ਨੇਗੇ, ਉਹ ਤੁਹਾਨੂੰ ਆਉਣੇ ਵੀ ਚਾਹੀਦੇ ਆਬਵੀਅਸਲੀ। ਹੁਣ ਤੁਸੀਂ ਤਾਮਿਲਨਾਡੂ ਦੇ ਵਿੱਚ ਜਾ ਕੇ ਕੀ Security Assistant ਬਣੋਗੇ? ਠੀਕ ਹੈ? ਹਿੰਦੀ ਵਾਲੀਆਂ ਚੱਲ ਜਾਣਗੀਆਂ। ਦੋ ਸੌ ਪਚਾਸੀ ਪੋਸਟਾਂ ਨੇ ਚੰਡੀਗੜ੍ਹ ਦੇ ਵਿੱਚ, ਦੋ ਸੌ ਪਚਾਸੀ ਇਹ ਹੋ ਗਈਆਂ, ਬਹੱਤਰ ਉਹ ਹੋ ਗਈਆਂ, ਠੀਕ ਹੈ ਜੀ? ਤਾਂ ਲਾ ਲਓ ਹਿਸਾਬ ਫਿਰ ਤੁਹਾਡੇ ਕੋਲ। ਇਸ ਤੋਂ ਬਾਅਦ ਨੈਕਸਟ ਆਪਾਂ ਅੱਗੇ ਦੇਖੀਏ ਤਾਂ ਦਿੱਲੀ ਦੇ ਵਿੱਚ ਵੀ ਤੁਹਾਡੇ ਕੋਲ ਹਿੰਦੀ ਪੰਜਾਬੀ ਮੰਗੀ ਹੋਈ ਹੈ, ਗਿਆਰਾਂ ਸੌ ਚੌਵੀ ਪੋਸਟਾਂ ਦਿੱਲੀ ਦੇ ਵਿੱਚ ਨੇ, ਪੰਜਾਬੀ ਡਿਮਾਂਡ ਇਹਨਾਂ ਨੇ ਇੱਥੇ ਵੀ ਕੀਤੀ ਹੋਈ ਹੈਗੀ, ਠੀਕ ਹੈ ਜੀ? ਇਸ ਤੋਂ ਇਲਾਵਾ ਤੁਹਾਨੂੰ ਦਿੱਲੀ ਤੋਂ ਇਲਾਵਾ ਹੋਰ ਕਿਤੇ ਦੇਖਣ ਨੂੰ ਮਿਲ ਸਕਦਾ ਆਪਣਾ ਏਰੀਆ?
ਨਾਗਪੁਰ 'ਚ ਵੀ ਇਹਨਾਂ ਨੇ ਪੰਜਾਬੀ ਕਿਹਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਹਾ ਹੈਗਾ ਵੀ ਪੰਜਾਬੀ ਤੁਹਾਨੂੰ ਇੱਥੇ ਆਉਣੀ ਚਾਹੀਦੀ ਹੈ। ਬੱਤੀ ਪੋਸਟਾਂ ਇੱਥੇ ਵੀ ਹੈਗੀਆਂ ਨੇਗੀਆਂ, ਠੀਕ ਹੈ। ਚਲੋ, ਬਹੁਤ ਆ ਗਈਆਂ ਜਿੰਨੀ ਆਪਾਂ ਨੂੰ ਚਾਹੀਦੀਆਂ ਸੀ। ਹੁਣ ਕੀ ਆਇਆ ਇਹਦੇ ਵਿੱਚ, ਆਪਾਂ ਉਹ ਦੇਖ ਲਈਏ। ਇਹ ਆਖਦੇ, ਕਹਿੰਦਾ ਭਾਈ ਤੁਹਾਡੀਆਂ ਜਿਹੜੀਆਂ ਕੈਟੇਗਰਾਈਜੇਸ਼ਨ ਹੈ ਇਹਦੀ, ਉਹ ਗਰੁੱਪ ਸੀ ਦੀ ਆ ਜੂਗੀ। ਗਰੁੱਪ ਸੀ ਦੀ ਕਲਾਸੀਫਿਕੇਸ਼ਨ ਹੈ ਜਿਹੜੀ, ਉਹ ਆ ਜੂ। ਨਾਨ ਗੈਜ਼ਟ ਤੇ ਜਿਹੜੀ ਤੁਹਾਡੀਆਂ ਇਹ ਪੋਸਟਾਂ ਆ ਜਾਣਗੀਆਂ। ਪੇ ਸਕੇਲ ਇੱਕੀ ਹਜ਼ਾਰ ਸੱਤ ਸੌ ਤੋਂ ਉਨੱਤਰ ਹਜ਼ਾਰ ਇੱਕ ਸੌ ਤੱਕ ਜਾਊਗਾ। ਹੁਣ ਇਸ ਤੋਂ ਇਲਾਵਾ ਤੁਹਾਡਾ ਇਹ ਕੀ ਆਖਦਾ ਕਿ ਸਪੈਸ਼ਲ ਸਿਕਿਉਰਿਟੀ ਅਲਾਉਂਸਸ ਹੈ ਜਿਹੜੇ ਵੀਹ percent of the basic pay ਹੈ ਜਿਹੜੇ ਤੁਹਾਨੂੰ ਮਿਲਣਗੇ, ਸਿਕਿਉਰਿਟੀ ਅਲਾਉਂਸਸ ਵੀ ਵੀਹ ਪਰਸੈਂਟ ਮਿਲਣਗੇ, ਠੀਕ ਹੈ। ਕੈਸ਼ ਕੰਪਨਸੇਸ਼ਨ ਹੈ ਜਿਹੜਾ ਤੁਹਾਡਾ ਹੌਲੀਡੇਜ਼ ਦਾ, ਤੀਹ ਡੇਜ਼ ਦਾ, ਜੋ ਵੀ ਰਹਿੰਦਾ ਸਿਸਟਮ ਸਰਕਾਰੀ ਪੋਸਟ ਦਾ, ਉਹ ਰਹੂਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਕੁਆਲੀਫਿਕੇਸ਼ਨ ਕੀ ਹੈ? ਮੇਨ ਚੀਜ਼, ਤੁਹਾਡੀ ਕਿਸੇ ਵੀ ਬੋਰਡ ਤੋਂ ਦਸਵੀਂ ਕੀਤੀ ਹੋਣੀ ਚਾਹੀਦੀ ਹੈ। ਟੈਂਥ ਦੀ ਡਿਮਾਂਡ ਕੀਤੀ ਇਹਨਾਂ ਨੇ, ਹੋਰ ਕੁਝ ਡਿਮਾਂਡ ਨਹੀਂ ਕੀਤੀ। ਕੀ ਆਖ ਰਹੇ ਹੋ ਜੀ? ਕਹਿੰਦਾ हेलो, मैं जम्मू से हूँ ब्रो, दिल्ली में भर सकता हूँ? हाँ जी, भर सकते हो ब्रो, कोई चक्कर नहीं है, भर दो, ठीक है। Next, possession of domicile certificate of the state against which candidate has applied। ਮਤਲਬ ਕਿ ਜਿੱਥੇ ਤੁਸੀਂ ਅਪਲਾਈ ਕਰ ਰਹੇ ਹੋ ਨਾ, ਉੱਥੋਂ ਦਾ ਡੋਮਿਸਾਈਲ ਸਰਟੀਫਿਕੇਟ ਹੋਣਾ ਚਾਹੀਦਾ। ਨਹੀਂ ਅਪਲਾਈ ਕਰ ਸਕਦੇ ਬਈ, ਨਹੀਂ ਕਰ ਸਕਦੇ। ਡੋਮਿਸਾਈਲ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ ਉੱਥੋਂ, ਮਤਲਬ ਕਿ ਉੱਥੋਂ ਤੁਸੀਂ ਵਸਨੀਕ ਹੋਣੇ ਚਾਹੀਦੇ ਹੋ, ਠੀਕ ਹੈ। ਤੁਹਾਡਾ ਕੁਐਸਚਨ ਕਲੀਅਰ ਹੋ ਗਿਆ ਇਰਫਾਨ ਖਾਨ, ਇੱਥੇ ਤੁਸੀਂ ਜੰਮੂ 'ਚ ਅਪਲਾਈ ਕਰ ਸਕਦੇ ਹੋ। Knowledge of any one of the local language dialect mentioned in the, ਇਹਦੇ ਵਿੱਚ ਜੋ ਤੁਹਾਨੂੰ ਦਿੱਤੀਆਂ ਹੋਈਆਂ ਨੇ ਨੌਲੇਜ ਵੀ ਹਿੰਦੀ, ਪੰਜਾਬੀ, ਇੰਗਲਿਸ਼ ਦੱਸਿਆ, ਉਹਨਾਂ ਚੋਂ ਤੁਹਾਨੂੰ ਇੱਕ ਹੈ ਜਿਹੜੀ ਉਹ ਆਉਣੀ ਚਾਹੀਦੀ ਹੈ। ਇੱਕ ਇਹਨਾਂ ਨੇ ਦਿੱਤੇ desirable qualification, field experience in intelligence work। ਤੁਹਾਡਾ ਜਿਹੜਾ ਫੀਲਡ ਐਕਸਪੀਰੀਅੰਸ ਹੈ, ਮਤਲਬ ਕਿ ਖੇਤਰ 'ਚ ਜਿਹੜਾ ਤੁਸੀਂ ਕੰਮ ਕੀਤਾ ਹੋਇਆ ਹੈਗਾ, ਉਹ ਐਕਸਪੀਰੀਅੰਸ ਤੁਹਾਨੂੰ ਹੋਣਾ ਚਾਹੀਦਾ ਹੈ। ਜ਼ਿਆਦਾ ਕਲੈਰਿਟੀ ਇਹਦੀ ਨਹੀਂ ਹੈਗੀ, ਬਟ ਐਕਸਪੀਰੀਅੰਸ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ, ਇੰਨਾ ਕੁ ਆਪਾਂ ਨੂੰ ਇਹ ਤੋਂ ਪਤਾ ਲੱਗ ਗਿਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਤੁਹਾਡੇ ਕੋਲ ਜਿਹੜਾ ਐਗਜ਼ਾਮ ਪੈਟਰਨ ਹੈ ਉਹ ਕੀ ਰਹੂਗਾ, ਆਪਾਂ ਉਹਦੇ ਤੇ ਵੀ ਨਿਗਾਹ ਮਾਰ ਲੈਂਦੇ ਹਾਂ ਪਹਿਲਾਂ। ਇਹ ਆਖਦੇ, ਕਹਿੰਦਾ ਜੀ ਅਸੀਂ ਬੇਸਿਕਲੀ ਐਸਐਸਸੀ ਜੀਡੀ ਵਾਲਾ ਐਗਜ਼ਾਮ ਪੈਟਰਨ ਹੀ ਇਹਦੇ ਵਿੱਚ ਰਹੂਗਾ। ਇਹ ਕਹਿੰਦਾ ਅਸੀਂ ਜਨਰਲ ਅਵੇਅਰਨੈਸ ਹੋਊਗੀ, ਉਹਦੇ ਵੀਹ ਕੁਐਸਚਨ ਹੈ ਜਿਹੜੇ ਤੁਹਾਡੇ ਤੋਂ ਪੁੱਟ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਵੀਹ ਮਾਰਕਸ ਮਿਲਣਗੇ। ਇਸ ਤੋਂ ਇਲਾਵਾ ਕੁਆਂਟੀਟੇਟਿਵ ਐਪਟੀਟਿਊਡ ਮੈਥ ਹੋ ਗਿਆ, ਵੀਹ ਕੁਐਸਚਨ ਪੁੱਟ ਕਰਾਂਗੇ, ਵੀਹ ਮਾਰਕਸ ਮਿਲਣਗੇ। ਨਿਊਮੈਰੀਕਲ ਐਨਾਲਿਟੀਕਲ ਐਨਾਲਿਟੀਕਲ ਜਾਂ ਲੌਜੀਕਲ ਰੀਜ਼ਨਿੰਗ ਹੋ ਗਈ ਵੀਹ, ਇੰਗਲਿਸ਼ ਹੋ ਗਈ ਵੀਹ, ਜਨਰਲ ਸਟੱਡੀਜ਼ ਹੋ ਗਈ ਵੀਹ। ਇਹ ਤੁਹਾਡਾ ਟੋਟਲ ਪੰਜ ਸਬਜੈਕਟ ਬਣ ਗਏ, ਜਿਹਦੇ ਤੁਹਾਨੂੰ ਕਿੰਨੇ ਕੁਐਸਚਨ ਆਉਣਗੇ? ਸੌ। ਤੇ ਕਿੰਨੇ ਮਾਰਕਸ ਹੋਣਗੇ? ਸੌ। ਟਾਈਮ ਕਿੰਨਾ ਦਿੱਤਾ ਜਾਊਗਾ? ਸੱਠ। ਸੱਠ ਮਿੰਟਾਂ ਦੇ ਵਿੱਚ ਤੁਸੀਂ ਸੌ ਕੁਐਸਚਨ ਹੈ ਜਿਹੜੇ ਇਹਨਾਂ ਦੇ ਕਰਨੇ ਨੇ। ਇੱਕ ਘੰਟੇ ਦਾ ਟਾਈਮ ਹੈ ਜਿਹੜਾ ਉਹ ਤੁਹਾਨੂੰ ਭਾਈ ਦਿੱਤਾ ਜਾਊਗਾ। ਹੁਣ ਜਿਹੜੇ ਤੁਹਾਡੇ ਇਹਦੇ ਪੇਪਰ ਨੇ, ਉਹ ਦੋ ਵੇਰੀਏਸ਼ਨ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਤੁਹਾਡੇ ਲਈ ਟੀਅਰ ਵਨ ਆ ਗਿਆ। ਟੀਅਰ ਵਨ ਦੇ ਵਿੱਚ ਤੁਸੀਂ ਸੀਬੀਟੀ ਦੇ ਰਹੇ ਹੋ, ਕੰਪਿਊਟਰ ਬੇਸਡ ਟੈਸਟ ਦੇ ਰਹੇ ਹੋਗੇ। ਟੀਅਰ ਟੂ ਦੇ ਵਿੱਚ ਤੁਹਾਡੇ ਕੋਲ ਕੀ ਹੋਏਗਾ ਕਿ ਤੁਸੀਂ ਡਿਸਕ੍ਰਿਪਟਿਵ ਟੈਸਟ ਦਿਓਗੇ, ਕਹਿਣ ਦਾ ਭਾਵ ਲਿਖ ਕੇ ਟੈਸਟ ਦਿਓਗੇ ਤੁਸੀਂ, ਜਿਹਦੇ ਵਿੱਚ ਪਾਰਟ ਵਨ ਹੈ, ਇਹਦੇ ਵਿੱਚ ਤੁਹਾਡੀ ਟਰਾਂਸਲੇਸ਼ਨ ਹੋਊਗੀ ਪੰਜ ਸੌ ਵਰਡ ਪੈਸੇਜ ਦੀ, ਲੋਕਲ ਲੈਂਗੁਏਜ ਤੋਂ ਇੰਗਲਿਸ਼ ਟਰਾਂਸਲੇਸ਼ਨ ਕਰਨੀ ਹੋਊਗੀ। ਤੁਹਾਨੂੰ ਵਰਡ ਦਿੱਤਾ ਹੋਊਗਾ, ਉਹ ਟਰਾਂਸਲੇਸ਼ਨ ਪਰਫਾਰਮ ਕਰਨੀ ਹੋ। ਚਾਲੀ ਮਾਰਕਸ ਹੋਣਗੇ, ਇੱਕ ਘੰਟਾ ਦਿੱਤਾ ਹੋਊਗਾ। ਬੜਾ ਈਜ਼ੀ ਜਿਹੇ ਕੁਐਸਚਨ ਨੇ, ਬੜਾ ਈਜ਼ੀ ਜਿਹੇ ਤੁਹਾਨੂੰ ਨੰਬਰ ਇਹਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ। ਪਾਰਟ ਦੂਜਾ ਹੋ ਜੂ ਇਹਦੇ ਵਿੱਚ only for security assistant, spoken ability ਹੈ ਜਿਹੜੀ ਤੁਹਾਡੀ ਇੰਗਲਿਸ਼ ਦੀ Assessed in tier three. Okay, spoken ability ਹੈ ਜਿਹੜੀ ਤੁਹਾਡੀ, ਉਹਦਾ ਤੁਹਾਨੂੰ ਟੈਸਟ ਦਿੱਤਾ ਜਾਊਗਾ ਡਿਸਕ੍ਰਿਪਟਿਵ ਦਸ ਮਾਰਕਸ ਦਾ। ਇਹ ਪਾਸ ਕਰਦੇ ਹੋ ਤਾਂ ਤੁਹਾਡੇ ਕੋਲ ਇੰਟਰਵਿਊ ਪਰਸਨੈਲਿਟੀ ਟੈਸਟ ਹੋਊਗਾ, ਪਰਸਨਲੀ ਤੁਹਾਡਾ ਇੰਟਰਵਿਊ ਕੰਡਕਟ ਕੀਤਾ ਜਾਊਗਾ, ਉਹ ਤੁਹਾਡਾ ਹੋਊਗਾ ਭਾਈ ਪੰਜਾਹ ਮਾਰਕਸ ਦਾ ਤੇ ਸਾਰੇ ਨੰਬਰ ਹੈ ਜਿਹੜੇ ਤੁਹਾਡੇ ਕਾਊਂਟ ਕੀਤੇ ਜਾਣਗੇ, ਕਾਊਂਟ ਕਰਕੇ ਤੁਹਾਨੂੰ ਅੱਗੇ ਹੈ ਭੇਜਿਆ ਜਾਏਗਾ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਸਿਲੇਬਸ ਦੀ ਵੀ ਥੋੜੀ ਜਿਹੀ ਨਿਗਾਹ ਮਾਰ ਲਈਏ ਵੀ ਸਿਲੇਬਸ ਦੇ ਵਿੱਚ ਕੀ ਕੁਝ ਹੈ ਜਿਹੜਾ ਤੁਹਾਨੂੰ ਉਹ ਦੇਖਣ ਨੂੰ ਮਿਲ ਸਕਦਾ। ਹੁਣ ਜਨਰਲ ਸਟੱਡੀਜ਼ ਜਾਂ ਜਨਰਲ ਅਵੇਅਰਨੈਸ ਹੈ ਜਿਹੜਾ ਵੀਹ ਨੰਬਰ ਦੀ ਆ ਰਹੀ ਹੈ, ਤਾਂ ਜੀਡੀ ਵਾਲਾ ਮਸਲਾ ਹੈ ਯਾਰ ਕਿ ਜਨਰਲ ਅਵੇਅਰਨੈਸ ਜਾਂ ਜਨਰਲ ਸਟੱਡੀਜ਼ ਕਾਫੀ ਜ਼ਿਆਦਾ ਵੱਡਾ ਏਰੀਆ ਆ ਗਿਆ, ਵੀਹ ਨੰਬਰ ਪੁੱਛੇ ਜਾ ਰਹੇ ਨੇਗੇ। ਤਾਂ ਜੇ ਆਪਾਂ ਹਿਸਟਰੀ, ਜੀਓਗ੍ਰਾਫੀ ਇਦਾਂ ਦੇ ਪੋਲਿਟੀ ਦੇ ਏਰੀਆਜ਼ ਲੈ ਕੇ ਚੱਲੀਏ ਤਾਂ ਬਹੁਤ ਨੋਮੀਨਲ ਜਾਊਗਾ ਤੁਹਾਡਾ, ਨੋਮੀਨਲ ਜਿਹਾ ਪਿਕ ਕੀਤਾ ਜਾਊਗਾ। ਜੇ ਕਰੰਟ ਅਫੇਅਰ ਦੀ ਗੱਲ ਕਰਾਂ ਤਾਂ ਕਰੰਟ ਅਫੇਅਰ ਦੀ ਵੀ ਦੋ ਤਿੰਨ ਕੁਐਸਚਨ ਤੋਂ ਲੈ ਕੇ ਪੰਜ ਸੱਤ ਕੁਐਸਚਨ ਦੀ ਰੇਸ਼ੋ ਰਹਿ ਸਕਦੀ ਹੈ। ਬਾਕੀ ਆਈਬੀ ਦਾ ਪੇਪਰ ਹੈ, ਦੇਖੇ ਤੋਂ ਪਤਾ ਲੱਗੂ, ਮੈਂ ਆਪਣਾ ਆਈਡੀਆ ਦੇ ਰਿਹਾ, ਉਹ ਤੇ ਵੀ ਤੁਸੀਂ ਕੰਧ ਨਾ ਖਿੱਚ ਲਓ ਵੀ ਜਿਹੜੀ ਚੀਜ਼ ਕਹਿਤੀ ਕਹਿਤੀ, ਠੀਕ ਹੈ। Current affairs, national, international, book authors ਬੜੇ ਇੰਪੋਰਟੈਂਟ ਬਣੇ ਰਹਿੰਦੇ ਆ, ਸੈਂਟਰ ਦੇ ਪੇਪਰਾਂ 'ਚ ਬੁੱਕ ਬੜੀ ਇੰਪੋਰਟੈਂਟ ਬਣੀ ਰਹਿੰਦੀ ਹੈ, ਅਵਾਰਡਸ ਬੜੇ ਇੰਪੋਰਟੈਂਟ ਬਣੇ ਰਹਿਣਗੇ, ਠੀਕ ਹੈ। ਇਹਦੇ ਵਿੱਚ ਅਵਾਰਡਸ ਤੁਹਾਡੇ ਫੌਜੀ ਵਾਲੇ ਜਿਹੜੇ ਆਪਣੇ ਆਰਮੀ ਵਾਲੇ ਹੁੰਦੇ ਆ ਉਹ ਵੀ ਕੰਸੀਡਰ ਕੀਤੇ ਜਾ ਸਕਦੇ ਆ। ਜੀਓਗ੍ਰਾਫੀ, ਹਿਸਟਰੀ, ਪੋਲਿਟਿਕਸ, ਇਕਨੋਮਿਕਸ। ਹੁਣ ਇਹ ਚੀਜ਼ ਤੇ ਧਿਆਨ ਦਿਓ ਵੀ ਇੰਨਾ ਕੁ ਪੋਰਸ਼ਨ ਇੱਥੇ ਐ ਐਡ ਕੀਤਾ ਹੋਇਆ ਵੀ ਭਾਈ ਇਹ ਵੀ ਆ ਸਕਦਾ, ਪੰਜ ਸੱਤ ਨੰਬਰ 'ਚ ਤਿੰਨੇ ਚਾਰੇ ਨਿਬੜ ਸਕਦੇ ਨੇ, ਠੀਕ ਹੈ। ਸਾਇੰਸ ਐਂਡ ਟੈਕ ਆਊਗਾ, এনवायरमेंਟਲ ਇਸ਼ੂਜ਼ ਆਉਣਗੇ, ਸਪੋਰਟਸ ਐਂਡ ਰੀਕ੍ਰੀਏਸ਼ਨ ਆਊਗਾ, ਸਪੋਰਟਸ ਨਾਲ ਰਿਲੇਟਡ ਚੀਜ਼ਾਂ, ਇਨਵੈਂਸ਼ਨ ਐਂਡ ਡਿਸਕਵਰੀਜ਼ ਹੋ ਗਿਆ, ਬੇਸਿਕ ਆਫ ਕੰਪਿਊਟਰ ਸਾਇੰਸ ਹੋ ਗਿਆ, ਟ੍ਰੇਡ ਐਂਡ ਇੰਡਸਟਰੀ ਅਵੇਅਰਨੈਸ ਹੋ ਗਈ। ਇਹ ਤੁਹਾਡਾ ਜਨਰਲ ਸਟੱਡੀਜ਼ ਦਾ ਬਣਿਆ ਰਹੂਗਾ। ਬੇਸਿਕਲੀ ਤੁਹਾਨੂੰ ਦੱਸਦਾ ਮੈਂ, ਇਹ ਅਫੀਸ਼ੀਅਲ ਨਹੀਂ ਹੈਗਾ, ਵੈਬਸਾਈਟ ਨੇ ਆਪਦੇ ਕੋਲੋਂ ਚੱਕ ਕੇ ਪਾਇਆ ਹੈਗਾ ਵੀ ਇੱਥੇ ਇੱਥੇ ਆ ਜਾਊਗਾ, ਬਟ ਯਾਰ ਮੇਨਲੀ ਚੀਜ਼ਾਂ ਹੀ ਬਣੀਆਂ ਰਹਿੰਦੀਆਂ ਹੁੰਦੀਆਂ ਨੇ, ਜੀਡੀ ਦਾ ਸਿਲੇਬਸ ਹੀ ਹੈ ਇੱਥੇ, ਬੜਾ ਮੱਥਾ ਨਾ ਮਾਰੋ ਤੁਸੀਂ। ਐਪਟੀਟਿਊਡ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਐਪਟੀਟਿਊਡ ਦੇ ਵਿੱਚ ਤੁਹਾਡੇ ਲਈ ਨੰਬਰ ਸੀਰੀਜ਼ ਆ ਗਈ, ਕਿੱਧਰ ਭੱਜ ਗਈ, ਨੰਬਰ ਸਿਸਟਮ ਆ ਗਿਆ ਤੁਹਾਡੇ ਕੋਲ। ਨੰਬਰ ਸਿਸਟਮ ਤੋਂ ਬਾਅਦ ਐਚਸੀਐਫ ਐਲਸੀਐਮ ਆ ਗਿਆ, ਸਿੰਪਲੀਫਿਕੇਸ਼ਨ ਹੋ ਗਈ, ratio, proportion, profit and loss, average ਹੋ ਗਿਆ, time, speed, distance, time and work ਹੋ ਗਿਆ, ਪਰਸੈਂਟੇਜ ਹੋ ਗਈ, ਮੈਂਸੂਰੇਸ਼ਨ ਹੋ ਗਿਆ, ਕਲੌਕਸ ਹੋ ਗਿਆ, ਸਿੰਪਲ ਐਂਡ ਕੰਪਾਊਂਡ ਇੰਟਰਸਟ ਹੈ ਜਿਹੜਾ ਭਾਈ ਇਹ ਤੁਹਾਨੂੰ ਆਊਗਾ। ਟੈਂਥ ਬੇਸਡ ਸਿਲੇਬਸ ਹੈ ਜਿਹੜਾ ਇਹਦੇ ਵਿੱਚ ਰੱਖਿਆ ਗਿਆ, ਜੋ ਦਸਵੀਂ ਤੱਕ ਆਉਂਦਾ ਹੁੰਦਾ ਹੈਗਾ, ਠੀਕ ਹੈ। ਰੀਜ਼ਨਿੰਗ ਦੇ ਵਿੱਚ ਤੁਹਾਡੇ ਕੋਲ ਰੀਜ਼ਨਿੰਗ ਹੈ ਜਿਹੜੀ ਉਹ ਵਰਬਲ, ਨਾਨ ਵਰਬਲ ਰੀਜ਼ਨਿੰਗ ਆਊਗੀ, ਸੀਰੀਜ਼ ਆਊ, ਆਡ ਵਨ ਆਊਟ ਆਊਗਾ, ਬਲੱਡ ਰਿਲੇਸ਼ਨ ਆਊ, ਕੋਡਿੰਗ ਡਿਕੋਡਿੰਗ, ਡਾਇਰੈਕਸ਼ਨ, ਸਿਲੋਜਿਜ਼ਮ ਆ ਗਏ ਤੇ ਤੁਹਾਡੇ ਕੋਲ ਡਾਟਾ ਇੰਟਰਪ੍ਰੀਟੇਸ਼ਨ ਵੀ ਇਹਦੇ ਵਿੱਚ ਮੈਂਸ਼ਨ ਹੋਏਗੀ, ਠੀਕ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂ ਇੰਗਲਿਸ਼ ਦੀ। ਇੰਗਲਿਸ਼ ਦੇ ਵਿੱਚ ਸਿਨੋਨੀਅਮ, ਐਂਟੋਨੀਅਮ, ਵੋਕੈਬਲਰੀ, ਗ੍ਰਾਮਰ ਤੇ ਸੈਂਟੈਂਸ ਫਾਰਮੇਸ਼ਨ ਹੋ ਗਈ, ਜੋ ਟੈਂਸ ਵਗੈਰਾ ਤੁਸੀਂ ਕਰਦੇ ਹੋ, ਐਰ ਉਹ ਤਾਂ ਟੈਂਸ ਤਾਂ ਚਾਹੀਦਾ ਹੀ ਹੈ, ਪੰਜ ਸੌ ਨੰਬਰ ਦਾ ਤੁਸੀਂ ਟਰਾਂਸਲੇਟ ਵੀ ਕਰੋਗੇ। ਐਰਰ ਸਪੋਟਿੰਗ ਹੋ ਗਿਆ, ਕਲੋਜ਼ ਟੈਸਟ ਹੋ ਗਿਆ, ਫਿਲ ਇਨ ਦਾ ਬਲੈਂਕਸ ਹੋ ਗਿਆ, ਪੈਰਾ ਜੰਬਲ ਹੋ ਗਿਆ, ਈਡੀਅਮਸ ਹੋ ਗਏ, ਰੀਡਿੰਗ ਕੰਪਰੀਹੈਂਸ਼ਨ ਹੋ ਗਿਆ ਤੇ ਵਨ ਵਰਡ ਸਬਸਟੀਟਿਊਸ਼ਨ ਹੋ ਗਿਆ। ਤਾਂ ਇਹ ਭਾਈ ਤੁਹਾਨੂੰ ਜਿਹੜਾ ਪੇਪਰ ਦੇ ਵਿੱਚ ਤੁਹਾਡੇ ਸਿਲੇਬਸ ਦੇ ਵਿੱਚ ਆਊਗਾ। ਜੇ ਤਾਂ ਤੁਸੀਂ ਫਰੈਸ਼ਰ ਹੋ ਯਾਰ, ਫਿਰ ਤੁਸੀਂ ਟੈਂਥ ਕੀਤੀ ਹੈ, ਚਾਹੇ ਬਾਰ੍ਹਵੀਂ ਕੀਤੀ ਹੈ, ਚਾਹੇ ਗ੍ਰੈਜੂਏਸ਼ਨ ਕੀਤੀ ਹੈ, ਤਾਂ ਤੁਹਾਡਾ ਪੇਪਰ ਹੈ ਜਿਹੜਾ ਇਹ ਖੁਦ ਦਾ ਕਰਨ ਦਾ ਮਸਲਾ ਬਣਦਾ ਹੀ ਨਹੀਂ, ਤੁਸੀਂ ਕਰ ਹੀ ਨਹੀਂ ਸਕਦੇ, ਠੀਕ ਹੈ। ਜੇ ਤੁਸੀਂ ਤਿਆਰੀ ਕਰਦੇ ਆ ਰਹੇ ਹੋ ਫਿਰ ਤੁਹਾਡੇ ਲਈ ਇਹ ਪੇਪਰ ਟਫ ਨਹੀਂ ਹੋਣਾ ਚਾਹੀਦਾ, ਜਿਹੜੀ ਤਿਆਰੀ ਕੀਤੀ ਹੋਈ ਹੈ ਉਹੀ ਆਊਗੀ, ਈਜ਼ੀ ਈਜ਼ੀ ਲੈਵਲ ਦਾ ਜਿਹੜਾ ਪੇਪਰ ਆਊਗਾ ਤਾਂ ਤੁਸੀਂ ਇਹਨੂੰ ਈਜ਼ੀਲੀ ਟੈਕਲ ਵੀ ਕਰ ਸਕਦੇ ਹੋਗੇ, ਠੀਕ ਹੈ। ਹੁਣ ਇਹਦੇ ਵਿੱਚ ਦੂਸਰੀ ਮੈਂ ਚੀਜ਼ ਤੁਹਾਨੂੰ ਇਹ ਦੱਸ ਦੇਵਾਂ, ਜਿਹੜੇ ਦਸਵੀਂ ਦਾ ਨਾਮ ਸੁਣ ਕੇ ਭੱਜੇ ਆਉਂਦੇ ਨੇ ਵੀ ਹਾਂ ਪੇਪਰ ਦੇ ਲਾਂਗੇ, ਪੇਪਰ ਦੇ ਲਾਂਗੇ, ਪ੍ਰੀਪਰੇਸ਼ਨ ਕਰਨੀ ਪਏਗੀ।
ਤਿੰਨ ਤੋਂ ਚਾਰ ਮਹੀਨੇ ਦੀ ਪ੍ਰਿਪਰੇਸ਼ਨ ਲੱਗੇਗੀ। ਬੇਸਿਕਸ ਅਗਰ ਤੁਹਾਡੇ ਨਹੀਂ ਬਣੇ ਹੋਏ ਤਾਂ ਤੁਹਾਨੂੰ ਕਿਸੇ ਨਾ ਕਿਸੇ ਇੰਸਟੀਚਿਊਟ ਨੂੰ ਜੁਆਇਨ ਕਰਨਾ ਪਏਗਾ। ਜਿਹੜਾ ਵੀ ਚੰਗਾ ਆਪਦੇ ਨੇੜੇ ਦੇਖਦਾ ਲੱਗਦਾ, ਉਹ ਜੁਆਇਨ ਕਰ ਲਓ, ਠੀਕ ਹੈ। ਬੜੇ ਮੈਨੂੰ ਮੈਸੇਜ ਕਰਦੇ ਹੋ, ਕਹਿੰਦੇ ਜੀ ਆਨਲਾਈਨ ਬੈਚ ਹੈ ਇਹਦਾ। ਆਨਲਾਈਨ ਹੈ, ਬਟ ਜੇ ਤੁਸੀਂ ਇਹ ਚੀਜ਼ਾਂ ਕਦੇ ਪਹਿਲਾਂ ਨਹੀਂ ਕੀਤੀਆਂ ਹੋਈਆਂ ਤਾਂ ਤੁਹਾਨੂੰ ਆਫਲਾਈਨ ਵਧੀਆ ਟੀਚਰ ਚਾਹੀਦਾ ਜਿਹੜਾ ਤੁਹਾਨੂੰ ਸਮਝਾ ਦੇਵੇ, ਫਿਰ ਪੇਪਰ ਕਲੀਅਰ ਹੁੰਦਾ ਹੁੰਦਾ। ਜੇ ਸਿਲੇਬਸ ਹੀ ਕਲੀਅਰ ਕਰਨੇ ਆ, ਫਿਰ ਤਾਂ ਯਾਰ ਜਿੱਥੇ ਮਰਜ਼ੀ ਲੱਗ ਜਾਓ, ਤੁਹਾਡੀ ਮਰਜ਼ੀ ਹੈਗੀ, ਠੀਕ ਹੈ। ਤਾਂ ਇਹ ਅਸਿਸਟੈਂਟ ਦੀ ਪੋਸਟ ਆਈ ਹੈ, ਇਹਦੇ ਨਾਲ ਰਿਗਾਰਡਿੰਗ ਕੋਈ ਅਪਡੇਟ ਆਊਗੀ ਤਾਂ ਮੈਂ ਇੰਸਟਾਗ੍ਰਾਮ ਤੇ ਪਾਉਂਦਾ ਰਹੂੰਗਾ। ਤੁਸੀਂ ਜਾਣਦੇ ਹੋ ਵੀ ਮੈਂ ਕਿੱਥੇ ਹੁੰਦਾ ਇੰਸਟਾਗ੍ਰਾਮ ਤੇ, ਉੱਥੇ ਮੈਨੂੰ ਲੱਭ ਲਿਓ, ਠੀਕ ਹੈ ਜੀ। ਧੰਨਵਾਦ।